ਆਇਆ ਖਿੱਚਦੇ ਆ।
ਆਪ ਲਿਆਈਏ ਪਹਿਲਾਂ ਖਿੱਚ। ਆਪ ਲਿਆਉਣੀ ਆ ਆਪ।
ਤਾਂ ਵੀ ਲੈ ਲੈਨੇ ਆਇਆ।
ਪਹਿਲਾਂ ਖਿੱਚ।
ਮੈਂ ਆ ਵੀਡੀਓ ਲਾਈ ਹੈ ਨਾ, ਇਹ ਕੱਟਣੀ ਨਹੀਂ ਨਾ, ਕੱਟਣੀ ਨਹੀਂ ਨਾ। ਆਇਆ ਇੱਧਰ ਦੀ ਆਣਾ, ਇੱਧਰ ਨੂੰ।
ਰੋਕੀ ਆ ਕੇ ਚੱਲਣ ਡਈ ਆ?
ਚੱਲਣ ਡਈ ਆ।
ਫੇਰ ਮੈਂ ਧੌਣ ਧੂਣ ਘੁੱਟ ਲਾਂ।
ਫਿਰ ਦੇਖ ਬਾਹਰੋਂ ਲੈਣੀ ਆ ਪਰ ਹਨਾ।
ਆ ਦੀ ਚੱਲ ਜਾ।
ਮੇਰੇ ਬੈਗ ਇਦਾਂ ਲੈ ਆਈ, ਮੇਰੇ ਵਾਲ ਨੂੰ ਲੈ ਆਈ।
ਵਧੀਆ ਲੱਗਣ ਡਿਆ ਪਿਆ ਥੋੜਾ।
ਕਿੱਦਾਂ? ਤੋ ਆਵੇ ਬਣਦੀ ਨਾ ਵੀਡੀਓ ਬਣਦੀ ਆ।
ਹਾਂ।
ਉਧਰ ਨੂੰ ਘੁਮਾ ਬਣਾ ਕੇ ਸਾਡੀ ਵੀ ਤੁਰਦੇ ਫਿਰਦੇ ਬਣਾਈ ਜਾਈਏਗਾ। ਕੱਟਣੀ ਨਾ, ਕੱਟਣੀ ਕੁੱਟਣੀ ਨਹੀਂ, ਕੁਛ ਨਹੀਂ ਕਰਨਾ, ਬਸ ਚੱਲਣ ਦੇ। ਵੱਧ ਤੋਂ ਵੱਧ ਪਾਉਣੀ ਹੈ। ਏਦਾਂ ਤੁਰਦੇ ਤੁਰਦੇ ਸਾਡੀ।
ਆਤਮ ਮਿਲੇ ਸਕਲ
ਤੁਰੇ ਜਾ, ਤੁਰੇ ਜਾ।
ਉਹ ਉੱਧਰ ਬਣਾ।
ਆਇਓ। ਓਏ ਸਾਗ ਜੀ, ਇੱਧਰ ਰੱਖੀ, ਮੈਂ ਵੀ ਚੱਲਿਆ ਗਾੜੀ ਗਾੜੀ, ਇੱਧਰ ਰੱਖੀ।
ਖਿਲਾਰ ਖਿਲਾਰ ਲਾ, ਖਿਲਾਰ ਲਾ ਇਦਾਂ ਹੀ। ਅੱਗੇ ਆ, ਇੱਥੇ ਆ, ਆ ਨਹੀਂ ਬਣਾਉਣ ਵਾਲੇ ਨਿਸ਼ਾਨ ਹੋ ਗਏ। ਨਾਲ ਸਾਨੂੰ ਵੀ ਆਉਣ ਦੇ ਨਾ, ਸਾਨੂੰ ਵੀ ਆਉਣ ਦੇ।
ਸਾਰੇ ਆਉਣਗੇ।
ਲੰਘ ਜਾ, ਲੰਘ ਜਾ, ਲੰਘ ਜਾ। ਉਹ ਕਿੱਥੇ ਲਿਖਿਆ ਵੀ ਤੁਸੀਂ ਉੱਥੋਂ ਹਿੱਲਣਾ ਨਹੀਂ?
ਯਾਰ ਤੂੰ ਬਣਾ, ਤੂੰ ਵਧੀਆ ਬਣਾਉਣਾ ਬਸ ਏਦਾਂ ਸਾਰੀ ਸੰਗਤ ਦੀ ਬਣਾ।
ਉਂਗਲ ਜੀ ਦੀ ਅੱਡੀ ਫੇਰ।
ਉਂਗਲ ਲਾਤੀ ਗਾੜੀ।
ਆਇਆ ਆਇਆ ਆਇਆ, ਲੰਘ ਜਾ।
ਸੰਗਤ ਦੀ ਬਣਾ ਨਾਲ ਨਾ ਸਾਰੀ ਆਵੇ ਕਿੱਦਾਂ ਸੰਗਤ ਜਾਣ ਡਈ ਆ। ਉਧਰ ਵਾਲੀ ਸੰਗਤ ਵੀ
ਹੂੰ।
ਉਧਰ ਵਾਲੀ ਸੰਗਤ ਵੀ
ਨਹੀਂ ਨਹੀਂ, ਐਵੇਂ ਕਿਸੇ ਦੀ ਵੀਡੀਓ ਨਹੀਂ ਬਣੀ। ਉਧਰ ਚਪਲਾਂ ਨਹੀਂ ਜਾਣ ਦਿੰਦੇ ਆ।
ਲੈ ਆ, ਉੱਥੋਂ ਤੱਕ ਨਹੀਂ ਕੋਈ ਗੱਲ।
ਕਿੱਥੇ ਤੱਕ?
ਬਾਹਰ ਬਾਹਰ ਨਹੀਂ ਕੋਈ ਗੱਲ।
ਗਾੜੀ ਨਹੀਂ ਇੱਥੋਂ।
ਹੁਣ ਉਹ ਬੁਰਜ ਦੀ ਬਣਾ ਨਾ।
ਹੁਣ ਕਿੱਦਾਂ ਬਣਾਉਣੀ? ਗਾੜੀ ਜਾਣਾ ਪੈਣਾ ਆਪਾਂ ਨੂੰ। ਆਓ ਜਾਣ ਡੇ ਆ ਚਪਲਾਂ, ਆ ਜਾ।
ਰੋਂਗ ਲੈ ਕੇ ਆਵਾਂ। ਇੱਧਰ ਆ ਜਾਓ ਬਾਬਾ ਜੀ, ਰਸਤਾ ਹੀ ਹੈ, ਰਸਤੇ ਤੋਂ ਵਿਹਲੇ ਕਰ ਲਓ।
ਹਾਂ, ਹੁਣ ਵਧੀਆ ਬਣੀ।
ਫੋਟੋ ਖਿੱਚ ਲਿਆ ਮੈਂ। ਫੋਟੋ ਨਾਲ ਹੀ ਖਿੱਚੀ ਜਾਣੀ ਏਦਾਂ। ਜਾਣੇ ਜਾਣੇ ਹਲੇ ਆ। ਚਲੋ।
ਲੰਗਰ ਵਾਲਾ ਮਾਤਾ
ਹੈਂ? ਕਿੱਦਾਂ?
ਮਾਤਾ ਲੰਗਰ ਵਾਲਾ
ਲੰਗਰ ਮਾਤਾ ਗੁਜਰੀ ਜੀ।
ਮਾਤਾ।
ਲੰਗਰ ਮਾਤਾ ਗੁਜਰੀ ਜੀ। 10 ਮਿੰਟਾਂ 'ਚ ਬਣ ਗਈ ਆ। ਇਹਦੀ ਬਣਾਈ ਆ ਇੱਧਰੋਂ ਇੱਧਰੋਂ ਫੁੱਲਾਂ ਜਿਹਾਂ ਦੀ।
ਮੈਂ ਚੁੱਕ ਦੇ ਬਣਾਇਆ ਫੋਨ।
ਆਹ ਉਥੋਂ ਇੰਨੇ ਗਾੜੀਆਂ ਇੱਧਰ ਦੀ ਨਹੀਂ ਬਣਨੀ।
ਚਾਹ ਬਣਾ, ਚਾਹ ਚਾਹ।
ਮਾਤਾ ਗੁਜਰੀ ਜੀ ਨਿਵਾਸ।
ਇਹ ਕਪਟੀ ਦੇ ਵਿਆਹ ਤੇ ਲਈ ਸੀ,
ਕੀ?
ਕਪਟੀ ਦੇ ਵਿਆਹ ਤੇ ਲਈ।
ਵਾਹਿਗੁਰੂ।
ਇਹ ਅੱਜ ਬਾਹਰ
ਆਇਆ।
ਖਾਣਾ ਨਹੀਂ ਇੱਥੋਂ।
ਬਾਹਰ ਜਾਣਾ ਕਿ ਇੱਧਰ ਨੂੰ ਜਾਣਾ ਫੇਰ?
ਹੋਰ ਕਿਹੜੀ ਚੀਜ਼ ਦਿਖਾਉਣ ਵਾਲੀ ਹੈ?
ਐ ਨੂੰ ਚੱਲੀਏ ਫਿਰ ਕਿ ਸਿੱਧਾ ਹੀ ਫੇਰ?
ਆ ਗਏ ਆਪਾਂ ਬਾਹਰ ਫਿਰ।
ਜੇ ਉਹ ਰੋਡ ਤੋਂ ਜਾਣਾ ਤਾਂ ਰੋਡ ਤੋਂ ਘੁੰਮ ਲਾ।
ਇੱਧਰ ਨੂੰ ਚਲੇ ਜਾਣਾ ਫਿਰ।
ਇਹਦਾ ਐਂਟਰੀ ਗੇਟ ਹੋ ਗਿਆ, ਇਹਦਾ ਐਂਟਰੀ ਗੇਟ ਹੋ ਗਿਆ।
ਹੈਂ?
ਉਹ ਲੰਗਰ ਲੰਗਰ ਵਿਖਾ ਇੱਧਰ।
ਨਹੀਂ, ਜੋੜਾ ਘਰ
ਦੇਖੀ ਦੇਖੀ ਗੱਲ। ਲਓ ਜੀ, ਲਓ ਜੀ।
ਅੜ ਗਈ।
fatehgarh sahib.
ਹੁਣ ਸਾਫ ਬਣਦੀ ਵੀਡੀਓ। ਦਿਨ ਦਿਨ ਹੁੰਦਾ, ਰਾਤ ਰਾਤ ਹੁੰਦਾ। ਹੈ ਫੋਟੋ ਵੀ ਜਾਂਦੀ ਰਹਿੰਦੀ ਵਿੱਚ।
ਫੋਟੋ ਫੋਟੋ ਨਾਲ ਹੀ ਖਿੱਚੀ ਜਾਣੀ ਹੈ।
ਹਾਂ, ਨਾਲੋਂ ਨਾਲ ਖਿੱਚੀ ਜਾਂਦੀ ਵੀਡੀਓ, ਰੁਕ ਵੀ ਜਾਂਦੀ ਇੱਥੋਂ ਹੀ। ਹੱਥ ਲਾਉਣਾ ਦੇ ਕੇ ਵਿੱਚੋਂ ਹੀ ਰੁਕ ਜਾਣੀ, ਵਿੱਚੋਂ ਚੱਲ ਜਾਣੀ, ਉੱਥੋਂ ਹੀ ਚੱਲੂ ਫੇਰ। ਕੱਟ ਕੱਟ ਕੇ ਬਣ ਜਾਂਦੀ।
ਗੁਜਰ ਕੌਰ ਜੀ। ਅੰਦਰੋਂ ਦਿਖਾਈਏ, ਅੰਦਰੋਂ ਦਿਖਾ ਦਈਏ, ਅੰਦਰ ਦੀ ਸਾਈਡ। ਪਰ ਜੋੜਾ ਨਹੀਂ ਜਾਂਦਾ ਅੰਦਰ, ਜਾਂਦਾ ਉਹ ਜੋੜਾ ਹੋਵੇ ਹੈ।
ਹਾਂ, ਮੈਂ ਵੀ ਆ ਹੋ ਜਾ ਕਰੀ।
ਆਇਆ ਆਇਆ, ਚੱਲੀਏ।
ਜੋੜਾ ਨਹੀਂ ਜਾਂਦਾ, ਜੋੜਾ ਨਹੀਂ ਜਾਂਦਾ।
ਹੈ ਆਓ ਜਾਂਦਾ ਵਾ, ਉਹ ਅੱਗੇ ਲੈ ਕੇ ਖੜੇ। ਸੂਚਨਾ।
ਨਹੀਂ ਜਾਂਦਾ।
ਨਹੀਂ ਜਾਂਦਾ ਯਾਰ, ਹੁਣੇ ਮੇਰੇ ਸਾਹਮਣੇ ਖੜਿਆ
ਆ ਚੱਲ ਜਾ, ਚੱਲ ਜਾ, ਚੱਲ ਜਾ, ਉਹ ਬੀਬੀ ਆਉਂਦੀ।
ਹੈ। ਉਹ ਉਦਣ ਉਹ ਕਾਈਨ ਮਾਸਟਰ ਉਹ ਦੂਜੀ ਜੀ
ਹਾਂ, ਘਰੇ ਕਹਿੰਦੀ ਫੋਲੋਅਰ ਕਹਿੰਦਾ।
ਹਜੇ ਨਹੀਂ ਖਿੱਚਣ ਡਿਆ ਮੈਂ।
ਆਹੋ, ਉਹੀ ਵੜਨਾ।